ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ ਧੂਰੀ ਵਿੱਚ ਚਾਰ ਟਿਊਬਵੈੱਲ ਮਨਜ਼ੂਰ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਟਿਊਬਵੈੱਲ ਦਾ ਉਦਘਾਟਨ ਮੁੱਖ ਮੰਤਰੀ ਭਗਵੰਤ ਮਾਨ ਦੇ ਓਐਸਡੀ ਪ੍ਰੋਫੈਸਰ ਓਂਕਾਰ ਸਿੰਘ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਇਸ ਟਿਊਬਵੈੱਲ ਤੇ ਚੁਰੰਜਾ ਲੱਖ ਰੁਪਏ ਦਾ ਖਰਚਾ ਆਵੇਗਾ ਅਤੇ ਇਸ ਨਾਲ ਸ਼ਹਿਰ ਵਿੱਚ ਪਾਣੀ ਦੀ ਵਿਵਸਥਾ ਦਾ ਸੁਧਾਰ ਹੋਵੇਗਾ। ਇਸ ਮੌਕੇ ਆਪ ਆਗੂਆਂ ਨੇ ਦੱਸਿਆ ਕਿ ਸ਼ਹਿਰ ਵਿੱਚ ਚਾਰ ਟਿਊਬਵੈੱਲ ਮਨਜ਼ੂਰ ਹੋਏ ਹਨ, ਜਿਸ ਨਾਲ ਸ਼ਹਿਰ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਹੱਲ ਹੋ ਜਾਵੇਗੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਦਾ ਇਹ ਆਪਣਾ ਹਲਕਾ ਹੈ, ਜਿਸ ਦੀ ਨੁਹਾਰ ਜਲਦ ਹੀ ਬਦਲੀ ਜਾ ਰਹੀ ਹੈ। ਸ਼ਹਿਰ ਵਿੱਚ ਵੱਡੇ ਪੱਧਰ ਤੇ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ।
ਇਹ ਚਾਰ ਟਿਊਬਵੈੱਲ ਮੇਰੇ ਖਿਆਲ ਧੂਰੀ ਦੇ ਵਿੱਚ ਪ੍ਰਮ- ਅ, ਮਨਜ਼ੂਰ ਹੋਏ ਨੇਗੇ, ਜਿਨ੍ਹਾਂ ਚੋਂ ਇੱਕ ਏਕਤਾ ਵਿਹਾਰ ਧੂਰੀ ਦੇ ਵਿੱਚ ਲੱਗ ਰਿਹਾ ਹੈ, ਅੱਜ ਉਹਦਾ ਉਦਘਾਟਨ ਕੀਤਾ ਓਮਕਾਰ ਜੀ ਦੀ ਰਹਿਨੁਮਾਈ ਦੇ ਵਿੱਚ, ਸੀਐਮ ਸਾਹਿਬ ਦੇ ਮਿਹਨਤ ਸਦਕਾ ਧੂਰੀ ਦੀ ਡਿਵੈਲਪਮੈਂਟ ਵਾਸਤੇ, ਜਿਹਦੇ ਵਿੱਚੋਂ ਇੱਕ ਏਕਤਾ ਵਿਹਾਰ ਨੂੰ ਟਿਊਬਵੈੱਲ ਮਿਲਿਆ ਹੈ। ਤੇ ਅਸੀਂ ਸੀਐਮ ਸਾਹਿਬ ਦਾ, ਓਮਕਾਰ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਏਕਤਾ ਵਿਹਾਰ ਦੇ ਵਿੱਚ ਅੱਜ ਟਿਊਬਵੈੱਲ ਦਾ ਮਹੂਰਤ ਹੋਇਆ ਹੈਗਾ।
ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਧੂਰੀ ਸਿਟੀ ਹੈ, ਇਹਦੀ ਨੁਹਾਰ ਬਦਲਣ ਦੇ ਲਈ ਸੀਐਮ ਸਾਹਿਬ ਨੇ ਜਿਹੜੇ ਚਾਰ ਟਿਊਬਵੈੱਲ ਦੇ ਅੱਜ ਦਾ ਤੁਸੀਂ ਦੇਖਿਆ ਕਿ ਹੁਣ ਉਦਘਾਟਨ ਹੋਇਆ, ਤੇ ਇਸੇ ਤਰ੍ਹਾਂ ਹੀ ਇੱਕ ਇੱਕ ਕੰਮ ਕਰਕੇ ਸ਼ਹਿਰ ਦੇ, ਭਾਵੇਂ ਉਹ ਅ, ਸੀਵਰੇਜ ਦਾ ਹੋਏ, ਭਾਵੇਂ ਕੋਈ ਗਲੀਆਂ ਨਾਲੀਆਂ ਦਾ, ਭਾਵੇਂ ਕਿਸੇ ਤਰ੍ਹਾਂ ਵੀ ਦਾ ਵੀ, ਭਾਵੇਂ ਤੁਸੀਂ ਦੇਖਿਆ ਕਿ ਸੂਆ ਜਿਹੜਾ ਬੰਦ ਹੋਇਆ ਹੈ। ਇਸ ਕਰਕੇ ਜਿਹੜਾ ਧੂਰੀ ਸ਼ਹਿ- ਸ਼ਹਿਰ ਹੈ, ਇਹ ਥੋੜ੍ਹੇ ਸਮੇਂ ਤੱਕ ਇੱਕ ਬਹੁਤ ਦੇਖਣਯੋਗ ਸਿਟੀ ਬਣੂਗਾ, ਕਿਉਂਕਿ ਮਾਨ ਸਾਹਿਬ ਦਾ ਪੂਰਾ ਧਿਆਨ ਹੈ ਧੂਰੀ ਸ਼ਹਿਰ ਵੱਲ।
ਇਹ ਅੱਜ ਜੋ ਟਿਊਬਵੈੱਲ ਦਾ ਉਦਘਾਟਨ ਹੋਇਆ, ਵਾਰਡ ਨੰਬਰ ਨੌਂ ਦੇ ਵਿੱਚ ਆਉਂਦਾ ਇਹ। ਇੱਕ ਕਰੋੜ ਚੁਰੰਜਾ ਲੱਖ ਦੇ ਚਾਰ ਟਿਊਬਵੈੱਲ ਪਾਸ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਚਾਲੀ ਲੱਖ ਦੀ ਲਾਗਤ ਦੇ ਨਾਲ ਤਕਰੀਬਨ ਇਹ ਟਿਊਬਵੈੱਲ ਦਾ ਕੰਮ ਸ਼ੁਰੂ ਹੋਣਾ ਹੈ। ਨੌਂ ਨੰਬਰ ਵਾਰਡ ਦੇ ਵਿੱਚ ਤੋਤਾਪੁਰੀ ਜਿਹੜੀ ਰੋਡ ਹੈ, ਇਹਦੇ ਤੇ ਪਾਣੀ ਦੀ ਕਾਫੀ ਸਮੱਸਿਆ ਸੀ ਤੇ ਉਹ ਸਮੱਸਿਆ ਨੂੰ ਹੱਲ ਕਰਨ ਵਾਸਤੇ ਇਹ ਟਿਊਬਵੈੱਲ ਦਾ ਲੱਗਣਾ ਬਹੁਤ ਜ਼ਰੂਰੀ ਸੀ। ਇਹ ਟਿਊਬਵੈੱਲ ਲੱਗਣ ਨਾਲ ਵਾਰਡ ਨੰਬਰ ਨੌਂ ਦੀ ਜਿਹੜੀ ਤੋਤਾਪੁਰੀ ਰੋਡ ਹੈ, ਇਹਦੇ ਪਾਣੀ ਦੀ ਸਮੱਸਿਆ ਬਿਲਕੁਲ ਹੱਲ ਹੋ ਜੂਗੀ।
ਦੇਖੋ ਜੀ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਧੂਰੀ ਆਜ਼ਾਦ ਨਹੀਂ ਸਾਨੂੰ ਕਦੇ ਵੀ ਮਿਲਿਆ। ਪਹਿਲੀ ਵਾਰ ਧੂਰੀ ਆਜ਼ਾਦ ਹੋਇਆ ਜਦੋਂ ਦੇ ਮੁੱਖ ਮੰਤਰੀ ਸਾਹਿਬ ਉਰੋਂ ਇਲੈਕਸ਼ਨ ਲੜੇ ਨੇ ਤੇ ਮੁੱਖ ਮੰਤਰੀ ਪੰਜਾਬ ਬਣੇ ਨੇ। ਉਦੋਂ ਦੇ ਸਾਡੇ ਧੂਰੀ ਦੇ ਵਿੱਚ ਵਿਕਾਸ ਹੋ ਰਹੇ ਨੇ ਤੇ ਅੱਜ ਚਾਰ ਟਿਊਬਵੈੱਲਾਂ ਦਾ ਉਦਘਾਟਨ ਹੋਇਆ, ਜਿਹਦੀ ਸਾਨੂੰ ਧੂਰੀ ਵਾਸੀਆਂ ਨੂੰ ਬੜੀ ਖੁਸ਼ੀ ਆ।
ਕਿੰਨਾ ਕੁ ਫਾਇਦਾ ਹੋਵੇਗਾ ਟਿਊਬਵੈੱਲਾਂ ਨਾਲ, ਪਾਣੀ ਦੀ ਕਮੀ ਤੇ ਜਿਵੇਂ?
ਦੇਖੋ ਜੀ, ਪਾਣੀ ਦੀ ਬਹੁਤ ਦਿੱਕਤ ਸੀ, ਲੋਕ ਬੜੇ ਔਖਿਆਈ ਦੇ ਵਿੱਚ ਸੀ ਤੇ ਪਾਣੀ ਕੰਨੀਓ, ਤੇ ਹੁਣ ਧੂਰੀ ਦੇ ਵਿੱਚ ਜਿਹੜੇ ਚਾਰ ਟਿਊਬਵੈੱਲ ਨੇ, ਉਹਨਾਂ ਨਾਲ ਪਾਣੀ ਦਾ ਬਹੁਤ ਵੱਡਾ ਸਾਨੂੰ ਆਸਰਾ ਬਣੂਗਾ।